ਇਸ ਵੇਲੇ ਦੀ ਵੱਡੀ ਖਬਰ ਪੰਜਾਬ ਵਿਧਾਨ ਸਭਾ ਤੋਂ, ਜਿੱਥੇ ਵਿਧਾਨ ਸਭਾ ਦੇ ਅੰਦਰ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਕਾਂਗਰਸ ਐਮਐਲਏ ਤਰਲੋਚਨ ਸੂੰਡ ਨੇ ਜੁੱਤੀ ਸੁੱਟੀ ਹੈ। ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕੀ ਸਾਰਾ ਮਾਮਲਾ ਹੈ?
ਦੇਖੋ, ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ, ਬਹਿਸ ਹੋ ਰਹੀ ਸੀ, ਕਾਂਗਰਸ ਪਾਰਟੀ ਸਰਕਾਰ ਦੇ ਖਿਲਾਫ ਨਾਅਰੇ ਲਾ ਰਹੀ ਸੀ, ਸਪੀਕਰ ਦੇ ਖਿਲਾਫ ਨਾਅਰੇ ਲਾ ਰਹੀ ਸੀ। ਉਸ ਤੋਂ ਬਾਅਦ ਇੱਕਦਮ Bikram Majithia ਵੱਲ ਜੁੱਤੀ ਸੁੱਟੀ ਗਈ। ਬਿਕਰਮ ਮਜੀਠੀਆ ਨੇ ਜੁੱਤੀ ਚੁੱਕ ਕੇ ਦਿਖਾਈ। ਕਾਂਗਰਸੀਆਂ ਨੇ ਪਹਿਲਾਂ ਕਿਹਾ ਕਿ ਅਸੀਂ ਨਹੀਂ ਸੁੱਟੀ। ਉਸ ਤੋਂ ਬਾਅਦ ਕਾਂਗਰਸੀ ਵਾਕਆਊਟ ਕਰ ਰਹੇ ਸੀ। ਜਦੋਂ ਵਾਕਆਊਟ ਕਰ ਰਹੇ ਸੀ ਤਾਂ ਸਾਰਿਆਂ ਨੇ ਦੇਖਿਆ ਕਿ ਤਰਲੋਚਨ ਸਿੰਘ ਸੂੰਡ, ਜਿਹੜੇ ਬੰਗਾ ਤੋਂ ਐਮਐਲਏ ਨੇ ਕਾਂਗਰਸ ਦੇ, ਉਹਨਾਂ ਦੇ ਪੈਰ 'ਚ ਜੁੱਤੀ ਨਹੀਂ ਸੀ। ਉਸ ਤੋਂ ਬਾਅਦ ਜਦੋਂ ਮਜੀਠੀਆ ਨੇ ਉਹਨਾਂ ਨੂੰ ਕਿਹਾ ਕਿ ਸੂੰਡ, ਸਾਹਮਣੇ ਆ ਕੇ ਅਗਰ ਮਾਂ ਦਾ ਦੁੱਧ ਪੀਤਾ ਤਾਂ ਸਾਹਮਣੇ ਆ ਕੇ ਲੜੋ, ਤਾਂ ਸੂੰਡ ਨੇ ਆ ਕੇ ਕਿਹਾ ਕਿ ਹਾਂ, ਮੈਂ ਸੁੱਟੀ ਆ। ਵਿਧਾਨ ਸਭਾ ਦੇ ਅੰਦਰ ਹੁਣ ਤੂੰ ਤੂੰ ਮੈਂ ਮੈਂ ਹੋ ਰਹੀ ਹੈ, ਇਸ ਟਾਈਮ ਸੈਸ਼ਨ ਚੱਲ ਰਿਹਾ ਹੈਗਾ, ਪਰ ਤਰਲੋਚਨ ਸਿੰਘ ਸੂੰਡ ਵੱਲੋਂ ਉਹਨਾਂ ਦੇ ਪੈਰ 'ਚ ਦੇਖਿਆ ਗਿਆ ਕਿ ਤਰਲੋਚਨ ਸਿੰਘ ਸੂੰਡ ਦੇ ਪੈਰ 'ਚ ਜੁੱਤੀ ਨਹੀਂ ਹੈ ਤੇ ਮਜੀਠੀਆ ਦੇ ਉੱਤੇ ਤਰਲੋਚਨ ਸਿੰਘ ਸੂੰਡ ਨੇ ਜੁੱਤੀ ਸੁੱਟੀ ਹੈ।
ਜੀ, ਧੰਨਵਾਦ ਯਾਦਵਿੰਦਰ ਜਾਣਕਾਰੀ ਦੇ ਲਈ।